ਕਿਵੇਂ ਝੋਲੀਆਂ ਭਰਨ ਦਾ ਵਰ ਮਿਲਿਆ ਹੋਇਆ ਬਾਬਾ ਦੀਪ ਸਿੰਘ ਜੀ ਨੂੰ। ਸੰਗਤ ਜੀ, ਇੱਕ ਵਾਰੀ ਬਾਬਾ ਦੀਪ ਸਿੰਘ ਜੀ ਸ੍ਰੀ ਗੁਰੂ ਮਹਾਰਾਜ ਕਲਗੀਧਰ ਪਿਤਾ ਲਈ ਰਗੜਾ ਤਿਆਰ ਕਰ ਰਹੇ ਸੀ। ਉਹ ਦੇਗ ਤਿਆਰ ਕਰਦੇ ਬਾਬਾ ਜੀ ਬੜੀ ਸ਼ਿੱਦਤ ਨਾਲ, ਪ੍ਰੇਮ ਭਾਵਨਾ ਨਾਲ ਜਾਪ ਕਰਦੇ ਹੋਏ ਬੜੀ ਸੁਚਮਤਾ ਨਾਲ ਬਾਬਾ ਜੀ ਲਈ ਦੇਗ ਤਿਆਰ ਕਰਦੇ ਸੀ। ਜਦੋਂ ਬਾਬਾ ਦੀਪ ਸਿੰਘ ਜੀ ਰਗੜਾ ਲਾਉਂਦੇ ਤੇ ਉਹ ਬਹੁਤ ਬਲਸ਼ਾਲੀ ਸਨ, ਉਹ ਬਹੁਤ ਗਾੜ੍ਹਾ ਰਗੜਾ ਗੁਰੂ ਪਿਤਾ ਲਈ ਤਿਆਰ ਕਰਦੇ ਸੀ। ਸੰਗਤ ਜੀ, ਉਸ ਬਾਟੇ ਚੋਂ ਗੁਰਪਿਤਾ ਨੇ ਦੇਗ ਛਕਣੀ, ਉਸ ਤੋਂ ਬਾਅਦ ਬਾਕੀ ਸਾਰੀ ਸੰਗਤ ਨੇ ਛਕਣੀ। ਸੰਗਤ ਜੀ, ਇੱਕ ਭਾਈ ਸਾਹਿਬ ਉੱਠਿਆ ਤੇ ਗੁਰੂ ਕਲਗੀਧਰ ਮਹਾਰਾਜ ਨੂੰ ਕਹਿੰਦਾ, ਕਹਿੰਦੇ, ਬਾਬਾ ਜੀ, ਇਹ ਭਾਈ ਦੀਪ ਸਿੰਘ ਇੱਕ ਵਾਟੇ ਚੋਂ ਸਾਰਿਆਂ ਨੂੰ ਕਿਵੇਂ ਛਕਾਈ ਜਾਂਦਾ ਆ? ਇਹ ਤੇ ਸਰਬਲੋਹ ਦਾ ਇੱਕ ਵਾਟਾ ਆ ਇਹਨਾਂ ਨੇ ਜਿਹੜਾ ਬਣਾਇਆ ਆ ਇਹਦਾ ਦੇਗ ਦਾ, ਇਹ ਕਿਵੇਂ ਸਾਰਿਆਂ ਨੂੰ ਛਕਾਈ ਜਾਂਦੇ ਆ? ਇਹਦੇ ਚੋਂ ਸਾਰੀ ਸੰਗਤ ਨੇ ਵੀ ਛਕਿਆ, ਤੁਸੀਂ ਵੀ ਗੁਰਪਿਤਾ ਛਕਿਆ, ਵੀ ਇਹ ਖਤਮ ਕਿਉਂ ਨਹੀਂ ਹੁੰਦਾ? ਬਾਬਾ ਜੀ ਨੇ ਜਵਾਬ ਦਿਆ, ਕਹਿੰਦਾ, ਸਿੰਘਾ, ਇਹ ਭਾਈ ਦੀਪ ਸਿੰਘ ਜੀ ਦਾ ਵਾਟਾ ਆ, ਇਹਦੇ ਤੇ ਸ਼ੱਕ ਨਹੀਂ ਕਰਨਾ, ਇਹਦੇ ਚੋਂ ਸਾਰਾ ਬ੍ਰਹਮੰਡ ਵੀ ਛਕ ਸਕਦਾ ਆ, ਇਹ ਤਾਂ ਵੀ ਖਾਲੀ ਨਹੀਂ ਹੋਣਾ। ਸੰਗਤ ਜੀ, ਬਾਬਾ ਦੀਪ ਸਿੰਘ ਜੀ ਦੇ ਵਾਟੇ 'ਚ ਤੇ ਸਾਰੀ ਸੰਸਾਰ, ਸਾਰੀ ਸ੍ਰਿਸ਼ਟੀ ਦੀ ਸੰਰਚਨਾ ਆ। ਇਸ ਕਰਕੇ ਜਦੋਂ ਤੁਸੀਂ ਆਪਣੀ ਭਾਵਨਾ ਬਣਾਓਗੇ ਨਾ ਜੀ, ਭਾਵਨਾ ਬਣਾ ਕੇ ਕਿਤੇ ਵੀ ਬਹਿ ਜਾਓ, ਬਸ ਦਿਲ ਬਾਬਾ ਜੀ ਦੇ ਚਰਨਾਂ 'ਚ ਹੋਣਾ ਚਾਹੀਦਾ। ਫਿਰ ਦੇਖਿਓ ਸੱਚੇ ਪਾਤਸ਼ਾਹ ਦੀ ਰਹਿਮਤ, ਕਰਾਮਾਤ, ਸੱਚੇ ਪਾਤਸ਼ਾਹ ਕਿਸੇ ਚੀਜ਼ ਦੀ ਤੋੜ ਨਹੀਂ ਆਉਣ ਦਿੰਦੇ।